ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਆਪਾਂ ਖੇਤਰੀ ਖੋਜ ਕੇਂਦਰ ਬਠਿੰਡਾ ਵਿਖੇ ਬਣਾ ਰਹੇ ਹਾਂ। ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਅੱਜ ਆਖਰੀ ਮੇਲਾ ਇਸ ਸਾਲ ਦਾ ਲਗਾਇਆ ਜਾ ਰਿਹਾ ਹੈ। ਇਸ ਮੇਲੇ ਦੇ ਵਿੱਚ ਅੱਜ ਦੇਖਾਂਗੇ ਕਿਹੜੇ ਬੀਜ ਆਪਾਂ ਨੂੰ ਮਿਲ ਰਹੇ ਹੈ ਤੇ ਕਿਸਾਨ ਕਿੰਨੇ ਕੁ ਪਹੁੰਚੇ ਹੋਏ ਹੈ ਤੇ ਕਿਹੜੀਆਂ-ਕਿਹੜੀਆਂ ਸਟਾਲਾਂ ਲੱਗੀਆਂ ਹੋਈਆਂ, ਉਸ ਵਿਸ਼ੇ ਤੇ ਅੱਜ ਕਰਾਂਗੇ ਗੱਲਬਾਤ। ਕਿਸਾਨ ਮੇਲੇ ਦੌਰਾਨ ਫਿਰਕੀ ਨੰਬਰ 2 ਤੇ 7 ਤੇ ਮਿਲਣ ਵਾਲੇ ਬੀਜਾਂ ਦਾ ਵੇਰਵਾ ਹੈ। ਕਣਕ ਦੇ 826, PBW 824 ਤੇ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਅੱਜ ਯੂਨੀਵਰਸਿਟੀ ਵੱਲੋਂ ਇਹ ਦਿੱਤੀਆਂ ਜਾ ਰਹੀਆਂ ਨੇ। ਜੌਂ, ਛੋਲੇ, ਕਾਲੀ ਛੋਲੇ, ਮਟਰ, ਤੋਰੀਆ, ਰਾਇਆ, ਬਰਸੀਮ, ਜਵੀ, ਰਾਇਕਾ, ਮਟਰ, ਦਾਲਾਂ ਤੇ ਤਿਲ ਬੀਜ ਕਿੱਟਾਂ, ਚਾਰੇ ਦੇ ਬੀਜਾਂ ਦੀ ਕਿੱਟਾਂ। ਤੇ ਸਬਜ਼ੀਆਂ ਦੇ ਬੀਜਾਂ ਦੇ ਵਿੱਚ ਵੀ ਗਾਜਰ, ਗਾਜਰ ਬਲੈਕ ਬਿਊਟੀ, ਗਾਜਰ ਪੰਜਾਬ ਜਾਮਣੀ, ਧਨੀਆ ਪੰਜਾਬ ਸੁਗੰਧ, ਧਨੀਆ ਪੰਜਾਬ ਸਰੂਪ, ਬਰੋਕਲੀ, ਪਾਲਮ ਸਮਰਿੱਧੀ, ਟਮਾਟਰ, ਟਮਾਟਰ ਪੰਜਾਬ ਕੇਸਰੀ ਚੈਰੀ, ਸ਼ਲਗਮ ਆਦਿ ਦੇ ਬੀਜ ਦਿੱਤੇ ਜਾ ਰਹੇ ਨੇ। ਇਹ ਲਾਈਨ ਸਬਜ਼ੀਆਂ ਵਾਲੇ ਬੀਜਾਂ ਦੀ ਜੋ ਕਿੱਟ ਹੈ, ਉਹ ਲੱਗੀ ਹੋਈ ਹੈ ਤੇ ਬਹੁਤ ਸਾਰੇ ਕਿਸਾਨ ਵੀਰ ਇਸ ਲਾਈਨ ਦੇ ਵਿੱਚ ਲੱਗੇ ਹੋਏ ਹਨ। ਤੁਸੀਂ ਦੇਖ ਸਕਦੇ ਹੋ ਕਿੱਡੀ ਲਾਈਨ ਲੱਗੀ ਹੋਈ ਹੈ ਸਬਜ਼ੀਆਂ ਵਾਲੇ ਬੀਜਾਂ ਦੀ ਕਿੱਟ ਲੈਣ ਦੇ ਲਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ, ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਕਮਾਣਾ ਹੈ ਬਾਈ, ਹਰਿਆਣੇ ਚ ਰਤੀਏ ਕੋਲੇ।
ਅੱਛਾ, ਤੇ ਅੱਜ ਤੁਸੀਂ ਇੱਥੇ ਮੇਲੇ ਤੇ ਪਹੁੰਚੇ ਹੋਏ ਹੋ ਤੇ ਕਿਹੜਾ ਕਿਹੜਾ ਬੀਜ ਲੈ ਲਿਆ?
ਬੀਜ ਜੀ 826 ਲਿੱਤਾ ਹੈ।
ਹਾਂਜੀ।
752 ਲਿੱਤਾ ਹੈ।
ਅੱਛਾ ਜੀ।
ਚਪਾਤੀ ਨੰਬਰ 1 ਲਿੱਤਾ ਹੈ, ਚਪਾਤੀ ਨੰਬਰ 2 ਲਿੱਤਾ ਹੈ ਜੀ।
ਠੀਕ ਹੈ ਜੀ।
ਉਹ ਸਬਜ਼ੀ ਦੀ ਕਿੱਟ ਹੈ।
ਠੀਕ ਹੈ ਜੀ।
ਚਾਰੇ ਦੀ ਕਿੱਟ ਹੈ, ਆਹ
ਠੀਕ ਹੈ। ਤੇ ਇਹਦੇ ਵਿੱਚ ਜਿਹੜੇ ਬੀਜ ਹੁਣ ਤੁਸੀਂ ਲੈਤੇ ਹੋਏ ਆ, ਪਹਿਲਾਂ ਵੀ ਲਾਏ ਸੀ ਕਿ ਇਸ ਵਾਰ ਨਵੇਂ ਲਾ ਰਹੇ ਹੋ?
826 ਲਾਇਆ ਪਹਿਲਾਂ।
ਕਿਸ ਤਰ੍ਹਾਂ ਦਾ ਰਿਹਾ ਵਾ ਰਿਜ਼ਲਟ ਜੀ?
ਚੰਗਾ ਝਾੜ ਹੈ, ਬਹੁਤ ਵਧੀਆ।
ਵਧੀਆ ਝਾੜ ਹੈ ਜੀ?
ਹਾਂਜੀ।
ਤੇ ਮੇਲੇ ਇਸ ਤਰ੍ਹਾਂ ਲੱਗਣੇ ਚਾਹੀਦੇ ਯੂਨੀਵਰਸਿਟੀ ਦੇ ਕਿ?
ਮੇਲੇ ਲੱਗਣੇ ਚਾਹੀਏ।
ਠੀਕ ਹੈ ਜੀ।
ਥੋੜੀ ਜਿਹੀ ਸੁਵਿਧਾ ਕਰਨੀ ਚਾਹੀਏ ਇਹਨਾਂ ਨੂੰ। ਸਵੇਰੇ ਇਹਨਾਂ ਨੇ 8 ਵਜੇ ਆ ਕੇ ਕਾਊਂਟਰਾਂ ਤੇ ਲਾਇਆ ਵੀ ਕਿਹੜਾ ਬੀਜ ਕਿੱਥੇ ਮਿਲ ਰਿਹਾ ਹੈ। ਉਦੋਂ ਪਹਿਲਾਂ ਲਾਏ ਨਹੀਂ, ਲੋਕ ਖੱਜਲ ਖੁਆਰ ਬਹੁਤ ਹੋਏ ਵੀ ਕਿਹੜੀ ਲਾਈਨ 'ਚ ਲੱਗੀ ਹੈ, ਕਿਹੜੀ 'ਚ ਨਾ। ਇਹਨਾਂ ਨੂੰ ਸ਼ਾਮ ਨੂੰ ਇਹ ਲਾ ਦੇਣਾ ਚਾਹੀਏ ਵੀ ਉਰੇ ਕਣਕ ਮਿਲੇਗੀ ਕਿ ਮਿਲਦੀ ਨਹੀਂ।
ਠੀਕ ਹੈ ਜੀ।
ਲੋਕ ਸੱਸੋ ਪੰਜ 'ਚ ਰਹੇ ਵੀ ਕਿਹੜੀ ਲਾਈਨ 'ਚ ਲੱਗੀ ਹੈ, ਸਾਰੀ 'ਚ ਗੋਭੀ, ਸਰੋਂ ਤੇ ਹੋਰ ਲਾ ਰੱਖੇ ਆ ਸਬਜ਼ੀਆਂ ਕੇ ਵੀ।
ਠੀਕ ਹੈ ਜੀ।
ਇਹਨਾਂ ਨੇ ਸਵੇਰੇ ਪੋਸਟਰ ਲਾਇਆ ਕਣਕ ਵਾਲੇ ਤੋਂ।
ਠੀਕ ਹੈ ਜੀ।
ਇਹਨਾਂ ਨੂੰ ਪਹਿਲਾਂ ਹੀ ਪੋਸਟਰ ਲਾਣੇ ਚਾਹੀਏ ਤਾਂ ਕਿ ਲੋਕ ਆਪਣੀ ਆਪਣੀ ਲਾਈਨ 'ਚ ਲੱਗ ਜੇ।
ਠੀਕ ਹੈ ਜੀ।
ਬਸ ਇਹ ਹੈ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਐਡਰੈਸ ਦੱਸੋ ਪੂਰਾ।
ਮੇਰਾ ਨਾਮ ਹਰਦੇਵ ਸਿੰਘ ਹੈ, ਪਿੰਡ ਸਾਡਾ ਸਿੱਖ ਵਾਲਾ ਜੀ।
ਹਾਂਜੀ।
ਲੰਬੀ ਦੇ ਕੋਲ ਹੈ ਜੀ। ਤੇ
ਅੱਜ ਜਿਹੜਾ ਤੁਸੀਂ ਬੀਜ ਲੈਤਾ ਹੈ, ਬੀਜ ਬਾਰੇ ਦੱਸੋ ਵੀ ਅੱਜ ਕਿਹੜੇ ਕਿਹੜੇ ਬੀਜ ਲੈਤੇ ਇਸ ਮੇਲੇ 'ਤੇ?
ਇਹ ਜੌਆਂ ਦਾ ਬੀਜ ਲਿਆ ਜੀ 891।
ਹਾਂਜੀ।
ਤੇ ਇੱਕ ਚਪਾਤੀ ਕਣਕ ਦਾ ਬੀਜ ਲਿਆ ਜੀ।
ਠੀਕ ਹੈ ਜੀ।
ਇੱਕ 826 ਲਿਆ ਜੀ।
ਠੀਕ ਹੈ।
ਹਾਂਜੀ।
ਤੇ ਤੁਹਾਨੂੰ ਮੇਲੇ ਵਧੀਆ ਲੱਗਦੇ ਆ? ਕੋਈ ਯੂਨੀਵਰਸਿਟੀ ਦੀ ਸ਼ਿਕਾਇਤ?
ਨਹੀਂ ਜੀ, ਕੋਈ ਸ਼ਿਕਾਇਤ ਨਹੀਂ।
ਤੇ ਵੀ ਮੇਲੇ ਇਸ ਤਰ੍ਹਾਂ ਲੱਗਣੇ ਚਾਹੀਦੇ ਆ?
ਹਾਂਜੀ, ਲੱਗਣੇ ਚਾਹੀਦੇ ਜੀ, ਸਭ ਮੇਲੇ ਲੱਗਣ, ਸਾਨੂੰ ਬੀਜ ਮਿਲੇ ਜੀ।
ਠੀਕ ਹੈ ਜੀ।
ਹਾਂਜੀ, ਵਧੀਆ ਫਸਲ ਹੋਵੇ ਜੀ, ਸਾਡੇ ਚੰਗੇ ਬੀਜ ਮਿਲਣ ਜੀ।
ਤੇ ਜਿਹੜਾ ਯੂਨੀਵਰਸਿਟੀ ਦੇ ਬੀਜ ਮਿਲਦੇ ਆ, ਮਤਲਬ ਪਹਿਲਾਂ ਵੀ ਲੈਂਦੇ ਰਹੇ ਹੋਵੋਗੇ ਤੁਸੀਂ, ਇਹਨਾਂ ਦੀ ਕੋਈ ਸ਼ਿਕਾਇਤ ਹੈਗੀ ਹੈ?
ਨਹੀਂ ਨਹੀਂ, ਕੋਈ ਸ਼ਿਕਾਇਤ ਨਹੀਂ ਜੀ।
ਤੇ ਸਾਫ ਸੁਥਰਾ ਹੁੰਦਾ ਬੀਜ?
ਹਾਂਜੀ, ਬੀਜ ਸਾਫ ਸੁਥਰਾ ਹੁੰਦਾ।
ਠੀਕ ਹੈ ਜੀ, thank you ਬਾਈ।
ਹਾਂਜੀ, ਠੀਕ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਆਪਣਾ ਐਡਰੈਸ ਦੱਸੋ ਜੀ।
ਐਡਰੈਸ ਰਾਮਗੜ੍ਹ ਭੂੰਦੜ ਪਿੰਡ ਹੈ, ਜ਼ਿਲ੍ਹਾ ਬਠਿੰਡਾ ਜੀ।
ਤੇ ਆ ਜਿਹੜਾ ਅੱਜ ਤੁਸੀਂ ਮੇਲੇ ਤੇ ਪਹੁੰਚੇ ਹੋਏ ਹੋ, ਤੇ ਕਿਹੜਾ ਬੀਜ ਲੈਤਾ ਹੈ ਅੱਜ, ਤੇ ਪਹਿਲਾਂ ਵੀ ਲਾਉਂਦੇ ਰਹੇ ਹੋ ਬੀਜ ਯੂਨੀਵਰਸਿਟੀ ਦੇ, ਉਹਦੇ ਬਾਰੇ ਦੱਸੋ ਵੀ ਕਿਸ ਤਰ੍ਹਾਂ।
ਹਾਂਜੀ। ਪਹਿਲਾਂ ਵੀ ਹਾਂ ਲਾਉਂਦੇ ਰਹੇ ਆ ਜੀ, ਪਰ ਅੱਜ ਜਿਹੜਾ ਬੀਜ ਲੈਤਾ ਆ, ਇੱਕ ਤਾਂ ਜ਼ਿੰਕ 2 ਲਈ ਆ, ਜ਼ਿੰਕ 1 ਤੇ ਚਪਾਤੀ 1 ਖਾਣ ਵਾਸਤੇ ਲਿਆ ਜੀ ਬੀਜ।
ਠੀਕ ਹੈ ਜੀ।
ਹਾਂ, ਤੇ ਆਪਣਾ ਰਾਈਆ ਲੈਤਾ, ਰਾਈਆ ਘਾਹ ਆ।
ਅੱਛਾ। ਤੇ ਇਹਦੇ 'ਚ ਜਿਹੜਾ ਹੁਣ ਤੁਸੀਂ ਚਪਾਤੀ 1 ਤੇ ਲੈਤੀਆਂ ਲਾਉਣ ਵਾਸਤੇ, ਤੇ ਇਹ ਪਹਿਲਾਂ ਵੀ ਲੈਤੀਆਂ ਕਿ ਇਸ ਵਾਰ ਪਹਿਲੀ ਵਾਰ ਲੈ ਰਹੇ ਹੋ?
ਹਾਂਜੀ। ਨਹੀਂ, ਇਸ ਵਾਰ ਹੀ ਲੈ ਰਹੇ ਹਾਂ, ਪਹਿਲਾਂ ਮਿਲੀ ਨਹੀਂ ਜੀ।
ਅੱਛਾ, ਪਹਿਲਾਂ ਮਿਲੀ ਨਹੀਂ।
ਖਿੱਚ ਬਹੁਤ ਸੀ।
ਠੀਕ ਹੈ।
ਐਤਕੀ ਮਿਲੀ ਹੈ ਜੀ।
ਐਤਕੀ ਫਿਰ ਸੌਖੀ ਮਿਲ ਗਈ?
ਹਾਂ, ਐਤਕੀ ਸੌਖੀ ਮਿਲ ਗਈ ਜੀ।
ਤੇ ਯੂਨੀਵਰਸਿਟੀ ਵੀ ਕੰਨੀ ਕੋਈ ਸ਼ਿਕਾਇਤ ਤਾਂ ਨਹੀਂ ਹੈਗੀ ਤੁਹਾਡੀ?
ਸ਼ਿਕਾਇਤ ਤਾਂ ਹਾਲੇ ਤੱਕ ਕੋਈ ਨਹੀਂ ਜੀ।
ਠੀਕ ਹੈ ਜੀ, thank you. ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਐਡਰੈਸ ਦੱਸੋ ਜੀ ਪਹਿਲਾਂ।
ਮੇਰਾ ਨਾਮ ਸਤਪਾਲ ਸਿੰਘ ਜੀ, ਪਿੰਡ ਮੋਹਾਲਾਂ ਜੀ, ਜ਼ਿਲ੍ਹਾ ਬਠਿੰਡਾ ਜੀ।
ਬਾਈ ਜੀ, ਅੱਜ ਜਿਹੜਾ ਤੁਸੀਂ ਬੀਜ ਲੈਤਾ ਹੈ ਕਿਸਾਨ ਮੇਲੇ ਤੋਂ, ਕਿਹੜਾ ਬੀਜ ਲੈਤਾ ਜੀ?
ਹਾਂਜੀ। ਇੱਕ ਤਾਂ 826 ਹੈ ਜੀ, 776।
ਹਾਂਜੀ।
766 ਜੀ।
ਅੱਛਾ, 766।
ਤੇ ਇੱਕ ਜੌਂ ਲਏ ਆ ਜੀ।
ਹਾਂਜੀ।
ਤੇ ਇੱਕ ਮਸਰਾਂ ਦੀ ਲਈ ਹੈ ਜੀ ਸਬਜ਼ੀ।
ਠੀਕ ਹੈ ਜੀ।
ਦਾਲ ਦਾ।
ਤੇ ਇਹਦੇ ਜਿਵੇਂ ਹੁਣ ਤੁਸੀਂ 826
ਜ਼ਿੰਕ 2 ਆ ਜੀ, ਉਹ ਚ ਜ਼ਿੰਕ ਦੀ ਮਾਤਰਾ ਵੱਧ, ਸਰੀਰ ਲਈ ਕਹਿੰਦੇ ਚੰਗੀ ਆ, ਚਪਾਤੀ ਲਈ।
ਜਿਹੜੇ 826 ਤੁਸੀਂ ਲਈ ਹੈ, ਇਹ ਇਸ ਵਾਰ ਹੀ ਲਈ ਹੈ ਕਿ ਪਹਿਲਾਂ ਵਾਲੇ ਮੇਲੇ ਤੋਂ ਵੀ ਲੈ ਲਈ ਸੀ?
ਨਹੀਂ, ਇਸ ਵਾਰ ਹੀ ਲਈ ਹੈ ਜੀ।
ਅੱਛਾ।
ਪਿਛਲੇ ਗੇੜੇ ਬੀਜ ਲਿਆ ਸੀ, ਉਹ ਥੋੜਾ ਜਿਹਾ ਘਰਾਂ ਚ ਖਰਾਬ ਹੋ ਗਿਆ ਜੀ।
ਇਹ 826 ਲਿਆ ਸੀ?
ਹਾਂਜੀ।
ਅੱਛਾ, ਤੇ ਇਸ ਵਾਰ ਨਵਾਂ ਲੈ ਚੱਲੇ ਹੋ?
ਹਾਂਜੀ, ਨਵਾਂ ਲੈ ਚੱਲੇ। ਗਾਂਹ ਨੂੰ ਬੀਜ ਤਿਆਰ ਹੋ ਜਾਊਗਾ ਜੀ।
ਠੀਕ ਹੈ। ਇਹ ਯੂਨੀਵਰਸਿਟੀ ਜਿਹੜੇ ਮੇਲੇ ਲੱਗਦੇ ਆ, ਇਹਨਾਂ ਦੇ ਬੀਜ ਮਿਲਦੇ ਆ, ਬੀਜ ਕਿਸ ਕੁਆਲਿਟੀ ਦੇ ਹੁੰਦੇ, ਵਧੀਆ ਹੁੰਦੇ?
ਬੀਜ ਵਧੀਆ ਹੁੰਦੇ ਜੀ।
ਤੇ ਕੋਈ ਸ਼ਿਕਾਇਤ ਤਾਂ ਨਹੀਂ ਹੈ?
ਨਹੀਂ ਜੀ, ਪਹਿਲਾਂ ਝੋਨੇ ਦਾ ਬੀਜ ਵੀ ਲੈ ਕੇ ਜਾਂਦੇ ਰਹੇ।
ਅੱਛਾ, ਤੇ ਯੂਨੀਵਰਸਿਟੀ ਦੇ ਬੀਜ ਲਾਉਣੇ, ਪੂਸਾ ਵਗੈਰਾ ਨਹੀਂ ਲਾਉਂਦੇ ਫਿਰ?
ਨਹੀਂ ਜੀ, 126।
ਅੱਛਾ, 126 ਲਾਉਣੇ।
131।
ਠੀਕ ਹੈ ਬਾਈ, thank you. ਇੱਧਰ ਕਿਸਾਨ ਬਹੁਤ ਸਾਰੇ ਲਾਈਨਾਂ ਦੇ ਵਿੱਚ ਲੱਗੇ ਹੋਏ ਆ ਬੀਜ ਲੈਣ ਦੇ। ਜੋ ਆਪਾਂ ਪਹਿਲਾਂ ਗੱਲਬਾਤ ਕਰੀ ਕਿਸਾਨਾਂ ਦੇ ਨਾਲ, ਉਹ ਕਹਿੰਦੇ ਯੂਨੀਵਰਸਿਟੀ ਦੇ ਬੀਜ ਬਹੁਤ ਵਧੀਆ ਨੇ। ਇਹ ਵਧੀਆ ਬੀਜਾਂ ਦੇ ਕਰਕੇ ਸਾਰੇ ਕਿਸਾਨ ਵੀਰ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਤੁਸੀਂ ਦੇਖ ਸਕਦੇ ਹੋ, ਵੱਖਰੇ ਵੱਖਰੇ ਪਿੰਡਾਂ ਤੋਂ ਤੇ ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ ਜਾਂ ਵੱਖਰੇ ਵੱਖਰੇ ਸਟੇਟਾਂ ਤੋਂ ਇੱਥੇ ਸਾਰੇ ਕਿਸਾਨ ਵੀਰ ਪਹੁੰਚੇ ਹੋਏ ਨੇ। ਪਹੁੰਚ ਕੇ ਆਪਣਾ ਬੀਜ ਲੈ ਰਹੇ ਨੇ, ਜੋ ਹਾੜ੍ਹੀ ਦੀਆਂ ਫਸਲਾਂ ਦੀ ਬਿਜਾਈ ਦੇ ਲਈ ਆਪਾਂ ਨੂੰ ਚਾਹੀਦਾ ਹੈ, ਕਿਉਂਕਿ ਯੂਨੀਵਰਸਿਟੀ ਬਿਜਾਈ ਤੋਂ 1 ਜਾਂ 2 ਮਹੀਨੇ ਪਹਿਲਾਂ ਮੇਲੇ ਲਾਉਂਦੀ ਹੈ। ਉਹਨਾਂ ਮੇਲਿਆਂ ਤੋਂ ਕਿਸਾਨ ਆਪਣੇ ਬੀਜ ਖਰੀਦ ਲੈਂਦੇ ਨੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਐਡਰੈਸ ਹੈ ਆਪਣਾ, ਦੱਸੋ।
ਪਿੰਡ ਨਾਗਲਾ ਤਲਵੰਡੀ ਸਾਬੋ ਤੋਂ ਆਏ ਜੀ, ਮਾਲਵੇ ਦੇ ਏਰੀਏ।
ਬਾਈ ਜੀ, ਅੱਜ ਤੁਸੀਂ ਕਿਸਾਨ ਮੇਲੇ ਤੇ ਪਹੁੰਚੇ ਹੋਏ ਹੋ।
ਹਾਂਜੀ।
ਇੱਥੋਂ ਕਿਹੜੇ ਬੀਜ ਲੈ ਕੇ ਜਾ ਰਹੇ ਹੋ?
ਇੱਥੋਂ ਉੱਤਮ ਖੇਤੀ ਵਾਲੇ ਬੀਜ ਲੈ ਕੇ ਜਾਂਦੇ ਜੀ। ਆਹ ਵਧੀਆ ਬੀਜ ਹੈ ਜੀ। ਪਹਿਲਾਂ ਅਸੀਂ ਜੌਂ ਦਾ ਲੈ ਕੇ ਗਏ ਸੀ, ਆਹ ਪਿਛਲੇ ਸਾਲ ਜੀ।
ਅੱਛਾ ਜੀ।
2021 ਚ।
ਠੀਕ ਹੈ ਜੀ।
ਬਹੁਤ ਵਧੀਆ ਉੱਗਰਿਆ ਜੀ, ਬਹੁਤ ਵਧੀਆ ਸੀਗੀ, ਉਹਦਾ ਕਰਕੇ ਆਏ ਜੀ ਅਸੀਂ।
ਅੱਜ ਫੇਰ ਤੁਸੀਂ ਦੁਬਾਰਾ ਫਿਰ ਮੇਲਾ ਦੇਖਣ ਆਏ ਹੋ ਅੱਜ?
ਦੁਬਾਰਾ ਫਿਰ ਮੇਲਾ ਦੇਖਣ ਆਏ।
ਅੱਛਾ, ਧੰਨਵਾਦ ਜੀ।
ਧੰਨਵਾਦ।
ਅੱਜ ਮੇਲੇ ਦੇ ਵਿੱਚ ਜੋ ਕਿਸਾਨਾਂ ਵੱਲੋਂ ਆਪਣੇ ਪ੍ਰੋਡਕਟ ਤਿਆਰ ਕੀਤੇ ਜਾਂਦੇ ਨੇ, ਉਸ ਆਪਾਂ ਦੇਖਦੇ ਹਾਂ ਵੀ ਜਿਹੜਾ ਸਪੈਸ਼ਲ ਪੰਡਾਲ, ਜਿਹੜੇ ਕਿਸਾਨ ਆਪੋ ਆਪਣੇ ਫਸਲਾਂ ਨੂੰ ਪ੍ਰੋਸੈਸ ਕਰਕੇ ਵੇਚਦੇ ਨੇ, ਉਹਨਾਂ ਦੇ ਪੰਡਾਲ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਕਿਸਾਨ ਇੱਥੇ ਆਪਣੇ ਪ੍ਰੋਡਕਟ ਲੈ ਕੇ ਪਹੁੰਚੇ ਹੋਏ ਨੇ। ਤੇ PAU ਕ੍ਰਿਸ਼ੀ ਗਿਆਨ ਕੇਂਦਰ ਤੇ ਜੋਤੀ ਸੀਡ ਪ੍ਰੋਡਕਸ਼ਨ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ ਤੇ ਵੱਖਰੇ ਵੱਖਰੇ ਵੀਰ ਆਪਣੇ ਪ੍ਰੋਡਕਟ ਜਿਹੜੇ ਸਾਰੇ ਲੈ ਕੇ ਵੇਚਦੇ ਨੇ। ਆਹ ਸੋਹਣਾ ਪ੍ਰੋਡਕਟ ਹੈ ਜਿਹੜਾ ਮਾਰਕਫੈੱਡ ਦਾ, ਉਹਨਾਂ ਵੱਲੋਂ ਵੀ ਇੱਥੇ ਲੈ ਕੇ ਵੀਰ ਪਹੁੰਚੇ ਹੋਏ ਨੇ ਤੇ ਸੰਧੂ ਮੱਖੀ ਫਾਰਮ ਵੱਲੋਂ ਵੀ ਇੱਥੇ ਸ਼ਹਿਦ ਲੈ ਕੇ ਪਹੁੰਚੇ ਹੋਏ ਨੇ। ਹੋਰ ਵੀ ਬਹੁਤ ਸਾਰੇ ਵੀਰ ਆਪੋ ਆਪਣੇ ਪ੍ਰੋਡਕਟ ਇੱਥੇ ਲੈ ਕੇ ਪਹੁੰਚੇ ਹੋਏ ਨੇ। ਐਨ ਫਾਰਮ ਨੈਚੁਰਲ ਹੈਂਡਮੇਡ ਸੋਪ, ਘਰ ਦਾ ਬਣਾਇਆ ਹੋਇਆ ਸਾਬਣ ਵੀ ਇੱਥੇ ਭੈਣਾਂ ਆਪਣੀਆਂ ਲੈ ਕੇ ਪਹੁੰਚੀਆਂ ਹੋਈਆਂ ਨੇ। ਅਚਾਰ, ਮੁਰੱਬੇ ਵੀ ਲੈ ਕੇ ਆਪਣੇ ਭੈਣਾਂ ਇੱਥੇ ਬਹੁਤ ਸਾਰੀਆਂ ਪਹੁੰਚੀਆਂ ਹੋਈਆਂ ਨੇ, ਜੋ ਘਰ ਬਣਾਏ ਤੇ ਬਣੇ ਹੋਏ ਉਤਪਾਦਨ ਤੇ ਵੱਖ-ਵੱਖ ਕਿਸਾਨ ਵੀਰ ਆਪਣੇ ਪ੍ਰੋਡਕਟ ਜਿਹੜੇ ਆਪ ਤਿਆਰ ਕਰਦੇ ਨੇ ਤੇ ਜ਼ਹਿਰ ਮੁਕਤ ਹੁੰਦੇ ਨੇ। ਤੇ ਇਹ ਪ੍ਰੋਡਕਟ ਤੁਸੀਂ ਦੇਖ ਸਕਦੇ ਹੋ, ਬਰਾੜ ਹਨੀ ਬੀ ਫਾਰਮ। ਤੇ ਵੀਰ ਲਸਣ ਦਾ ਬੀਜ ਲੈ ਕੇ ਵੀ ਪਹੁੰਚੇ ਹੋਏ ਨੇ ਤੇ ਗੁੜ, ਜ਼ਿਮੀਂਦਾਰਾ ਘੁਲਾੜ ਦਾ ਗੁੜ ਵੀ ਇੱਥੇ ਲੈ ਕੇ ਆਏ ਨੇ ਵੀਰ। ਇਹ ਵੀ ਬਹੁਤ ਸਾਰੇ ਕਿਸਾਨ ਵੀਰ ਖਰੀਦ ਰਹੇ ਨੇ ਤੇ ਹੋਰ ਵੱਖ-ਵੱਖ ਪ੍ਰਕਾਰ ਦੇ ਬੀਜ ਤੇ ਬਾਜਰੇ ਦਾ ਆਟਾ। ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਬਾਈ ਇੱਥੇ ਵੱਖਰੇ ਵੱਖਰੇ ਆਪਣੇ ਚਿੰਨ੍ਹ ਹੈ ਜਿਹੜੇ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ। ਇਹ ਵੀ ਆਪਾਂ ਖਰੀਦ ਸਕਦੇ ਹਾਂ। ਗੜੋਆ ਖਾਦ ਵੀ ਆਪਾਂ ਤੇ ਖਰੀਦ ਸਕਦੇ ਹਾਂ ਇੱਥੋਂ। ਤੇ ਹੋਰ ਵੀ ਵੱਖਰੇ ਵੱਖਰੇ ਪ੍ਰੋਡਕਟ ਜਿਵੇਂ ਹਲਦੀ, ਜੈਲਦਾਰ ਆਰਗੈਨਿਕ ਸਿਰਕੇ ਵਾਲੇ ਵੀ ਇੱਥੇ ਪਹੁੰਚੇ ਹੋਏ ਨੇ। ਇਹ ਵੀ, ਹਾਂਜੀ, ਤੇ ਇਹਨਾਂ ਦਾ ਸਿਰਕਾ ਤੁਸੀਂ ਦੇਖ ਸਕਦੇ ਹੋ। ਇਹ ਸਿਰਕਾ ਪੀ ਕੇ ਵੀ ਆਪਾਂ ਕਈ ਬਿਮਾਰੀਆਂ ਠੀਕ ਕਰ ਸਕਦੇ ਹਾਂ। ਯੰਗ ਫਾਰਮ ਕੈਮੀਕਲ ਫਰੀ ਅਚਾਰ ਤੇ ਮਸਾਲੇ, ਆਪਣੀਆਂ ਭੈਣਾਂ ਜੋ ਆਪਣੇ ਕਢਾਈ, ਸਿਲਾਈ ਕਢਾਈ ਵਾਲੇ ਸੂਟ ਹੈ, ਉਹ ਵੀ ਲੈ ਕੇ ਪਹੁੰਚੀਆਂ ਹੋਈਆਂ ਨੇ। ਤੇ ਗਿੱਲ ਨਰਸਰੀ ਫਾਰਮ ਵਾਲੇ ਵੀ ਆਪਣੇ ਜੋ ਨਰਸਰੀ ਦੇ ਪ੍ਰੋਡਕਟ ਨੇ ਤਿਆਰ ਕਰਕੇ ਉਹ ਵੀ ਇੱਥੇ ਲੈ ਕੇ ਆਏ ਨੇ। ਵੱਖਰੇ ਵੱਖਰੇ ਪ੍ਰੋਡਕਟ ਨੇ ਜੋ ਤੁਸੀਂ ਦੇਖ ਸਕਦੇ ਹੋ, ਬੈਂਗਣੀ, ਪਿਆਜ਼, ਫੁੱਲ ਗੋਭੀ ਪਨੀਰੀ, ਇਹਨਾਂ ਨੂੰ ਵੀ ਯੂਨੀਵਰਸਿਟੀ ਵੱਲੋਂ ਅਵਾਰਡ ਦਿੱਤਾ ਗਿਆ। ਭੈਣਾਂ ਵੀ ਆਪਣੇ ਪ੍ਰੋਡਕਟ ਬਣਾ ਕੇ ਇੱਥੇ ਪਹੁੰਚੀਆਂ ਹੋਈਆਂ ਨੇ। ਪਿਆਜ਼ ਦਾ ਬੀਜ, ਜਗਪ੍ਰੀਤ ਸਿੰਘ, ਇਹ ਵੀ ਆਪਣਾ ਪਿਆਜ਼ ਦਾ ਬੀਜ ਇੱਥੇ ਲੈ ਕੇ ਪਹੁੰਚੇ ਹੋਏ ਨੇ।
ਬਹੁਤ ਸਾਰੀਆਂ ਭੈਣਾਂ ਆਪਣੇ ਸ਼ਹਿਦ ਵੀ ਲੈ ਕੇ ਪਹੁੰਚੀਆਂ ਹੋਈਆਂ ਨੇ। ਵੱਖਰੇ ਵੱਖਰੇ ਕਿਸਾਨ ਵੱਖਰੇ ਵੱਖਰੇ ਪ੍ਰੋਡਕਟ ਲੈ ਕੇ ਇੱਥੇ ਪਹੁੰਚੇ। ਇੱਥੇ ਤੁਸੀਂ ਵੱਖਰੀਆਂ ਵੱਖਰੀਆਂ ਕਿਸਮਾਂ ਦੇ ਬੂਟੇ ਵੀ ਖਰੀਦ ਸਕਦੇ ਹੋ। ਕਿੰਨੂ 80 ਰੁਪਏ, ਮੁੱਠਾ 80 ਰੁਪਏ, ਗ੍ਰੇਪਫਰੂਟ 80 ਰੁਪਏ ਤੇ ਕਿੰਨੂ ਸੀਡਲੈਸ 175 ਰੁਪਏ। ਬਹੁਤ ਸਾਰੇ ਕਿਸਾਨ ਵੀਰ ਇਹ ਬੂਟੇ ਖਰੀਦ ਰਹੇ ਨੇ ਤੇ ਯੂਨੀਵਰਸਿਟੀ ਵੱਲੋਂ ਆਪਣੀਆਂ ਟਰਾਲੀਆਂ ਦੇ ਵਿੱਚ ਬੂਟੇ ਇੱਥੇ ਲੱਦ ਕੇ ਲੈ ਜਾਂਦੇ ਨੇ ਮੇਲੇ ਦੇ ਵਿੱਚ। ਜਿਹੜੇ ਵੀ ਕਿਸਾਨ ਵੀਰ ਖਰੀਦਣਾ ਚਾਹੁੰਦੇ ਨੇ, ਉਹ ਬੂਟੇ ਇੱਥੇ ਖਰੀਦ ਰਹੇ ਨੇ। ਨਾਲ ਹੀ ਅਮਰੂਦ, ਅੰਗੂਰ ਅਤੇ ਪਪੀਤੇ ਦੇ ਬੂਟੇ ਵੀ ਇੱਥੇ ਦਿੱਤੇ ਜਾ ਰਹੇ ਨੇ ਤੇ ਬਹੁਤ ਸਾਰੇ ਕਿਸਾਨ ਵੀਰ ਇਹ ਬੂਟੇ ਖਰੀਦ ਰਹੇ ਨੇ। ਇਹ ਬੂਟੇ ਵੱਖਰੀਆਂ ਵੱਖਰੀਆਂ ਕਿਸਮਾਂ ਦੇ ਕਿਸਾਨ ਲੈ ਕੇ ਜਾ ਰਹੇ ਨੇ। ਜਿਹੜੇ ਕਿਸਾਨ ਵੀਰ ਉਸ ਪੰਡਾਲ ਦੇ ਵਿੱਚ ਰਹਿ ਗਏ ਸੀ, ਉਹਨਾਂ ਦੇ ਸਟਾਲ ਬਾਹਰ ਲੱਗੇ ਹੋਏ ਨੇ। ਇਹ ਵੀ ਵੀਰ ਬਹੁਤ ਸਾਰੇ ਪ੍ਰੋਡਕਟ ਤਿਆਰ ਕਰਕੇ ਲਿਆਏ ਨੇ, ਜੋ ਆਪਣੀਆਂ ਫਸਲਾਂ ਨੂੰ ਪ੍ਰੋਸੈਸ ਕਰਦੇ ਨੇ। ਤੁਸੀਂ ਦੇਖ ਸਕਦੇ ਹੋ, ਵੱਖਰੇ ਵੱਖਰੇ ਪਿੰਡਾਂ ਤੋਂ ਇੱਥੇ ਪਹੁੰਚੇ ਹੋਏ ਨੇ ਕਿਸਾਨ ਵੀਰ। ਉਹਨਾਂ ਨੇ ਆਪਣੇ ਪ੍ਰੋਡਕਟ ਬਹੁਤ ਹੀ ਸੋਹਣੇ ਢੰਗ ਦੇ ਨਾਲ ਕੰਪਨੀਆਂ ਦੀ ਤਰ੍ਹਾਂ ਸਜਾਏ ਹੋਏ ਨੇ ਤੇ ਕਿਸਾਨ ਵੀਰ ਵੀ ਇਹਨਾਂ ਤੋਂ ਬਹੁਤ ਸਾਰਾ ਸਮਾਨ ਖਰੀਦ ਰਹੇ ਨੇ। ਇਸ ਵੀਡੀਓ ਦੇ ਵਿੱਚ ਇੰਨਾ ਹੀ ਮੇਲਾ ਦਿਖਾ ਰਹੇ ਹਾਂ, ਕਿਉਂਕਿ ਜੇ ਅੱਗੇ ਮੇਲਾ ਦਿਖਾਉਂਦੇ ਹਾਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਅਗਲਾ ਮੇਲਾ ਆਪਾਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ। ਬਹੁਤ ਬਹੁਤ ਧੰਨਵਾਦ।